ਬੀਤੀ ਰਾਤ ਜੋ ਘਟਨਾ ਵਾਪਰੀ ਹੈ, ਉਹਨੇ ਹਰੇਕ ਨੂੰ ਹਿਲਾ ਕੇ ਰੱਖ ਦਿੱਤਾ ਹੈ ਤੇ ਸੋਚਣ ਵਾਸਤੇ ਮਜਬੂਰ ਕਰ ਦਿੱਤਾ ਹੈ ਕਿ ਕੀ ਇਹ ਉਹੀ ਸਾਡਾ ਪੰਜਾਬ ਹੈ ਜਿੱਥੇ ਅਸੀਂ ਨਿਰਭੈ ਹੋ ਕੇ ਡਰ ਰਹਿਤ ਵਾਤਾਵਰਨ ਦੇ ਵਿੱਚ ਰਹਿੰਦੇ ਸੀਗੇ ਤੇ ਲੋਕਾਂ ਨੂੰ ਪਤਾ ਸੀ ਕਿ ਜੇ ਕੋਈ ਕਿਸੇ ਤਰ੍ਹਾਂ ਦਾ ਕੋਈ ਜੁਰਮ ਕਰਨ ਦੀ ਕੋਸ਼ਿਸ਼ ਕਰੂ ਤੇ ਉਹਨੂੰ ਪ੍ਰਸ਼ਾਸਨ ਦਾ ਡਰ ਹੈ, ਉਹਨੂੰ ਕਾਨੂੰਨ ਦਾ ਡਰ। ਪਰ ਅੱਜ ਹਾਲਾਤ ਇਹ ਬਣੇ ਪਏ ਨੇ ਕਿ ਲੋਕ ਬਦਮਾਸ਼ਾਂ ਤੋਂ ਡਰਦੇ ਔਰ ਬਦਮਾਸ਼ਾਂ ਤੋਂ ਜਿਨ੍ਹਾਂ ਨੇ ਆਮ ਪਬਲਿਕ ਨੂੰ ਬਚਾਉਣਾ ਹੈ। ਅੱਜ ਪੰਜਾਬ ਦੇ ਅਮਨ ਕਾਨੂੰਨ ਦੇ ਹਾਲਾਤ ਅਜਿਹੇ ਬਣ ਗਏ ਹੈ ਕਿ ਉਹ ਪੁਲਿਸ ਉਹ ਵੀ ਅੱਜ ਸੁਰੱਖਿਅਤ ਨਹੀਂ, ਮਹਿਫੂਜ਼ ਨਹੀਂ ਔਰ ਖਾਸ ਕਰਕੇ ਆਪਣੀ ਡਿਊਟੀ ਕਰਦੇ ਸਮੇਂ ਵੀ ਉਹਨਾਂ ਨੇ ਕਦਾਚਿਤ ਨਹੀਂ ਸੋਚਿਆ ਹੋਣਾ ਕਿ ਸਾਡੇ ਨਾਲ ਅਜਿਹੀ ਘਟਨਾ ਵਾਪਰ ਸਕਦੀ। ਤੇ ਇਸ ਤੋਂ ਪਹਿਲਾਂ ਵੀ ਪੁਲਿਸ ਦੇ ਨਾਲ ਬੜੀਆਂ ਘਟਨਾਵਾਂ ਜਿਹੜੀਆਂ ਨੇ ਪਿਛਲੇ ਸਮੇਂ 'ਚ ਵਾਪਰੀਆਂ ਨੇ, ਪਰ ਜਿਸ ਦਿਲਵਧੀ ਦੇ ਨਾਲ ਬੀਤੀ ਰਾਤ ਥਾਣਾ ਗੋਇੰਦਵਾਲ ਦੇ ਪਿੰਡ ਕੋਟ ਮੁਹੰਮਦ ਖਾਂ ਦੇ ਵਿੱਚ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਮੌਜੂਦਾ ਸਰਪੰਚ ਤੇ ਉਸ ਦੇ ਸਾਥੀਆਂ ਨੇ ਜੋ ਬਦਮਾਸ਼ੀ ਕੀਤੀ ਹੈ ਔਰ ਸਾਡਾ ਹੀਰੇ ਵਰਗਾ ਸਾਡੇ ਪਰਿਵਾਰ ਦਾ ਮੈਂਬਰ, ਸਾਡੇ ਸਾਬਕਾ ਸਰਪੰਚ ਸਰਦਾਰ ਕਸ਼ਮੀਰ ਸਿੰਘ ਜੀ ਥੇ ਸਰਹਾਲੀ ਵਲਟੋਹਾ ਦਾ ਹੋਣਹਾਰ ਪੁੱਤਰ ਸਬ ਇੰਸਪੈਕਟਰ ਚਰਨਜੀਤ ਸਿੰਘ ਜਿਹੜਾ ਆ, ਉਹ ਬਦਮਾਸ਼ਾਂ ਦੀ ਗੋਲੀ ਦਾ ਸ਼ਿਕਾਰ ਹੋ ਗਿਆ ਔਰ ਸੱਤਾ ਦੇ ਹੰਕਾਰ ਵਿੱਚ ਹੰਕਾਰੇ ਹੋਏ ਪਿੰਡ ਦੇ ਆਮ ਆਦਮੀ ਪਾਰਟੀ ਦੇ ਸਰਪੰਚ ਦਾ ਸ਼ਿਕਾਰ।
ਔਰ ਜੋ ਹੁਣ ਸਾਰਿਆਂ ਨੂੰ ਪਤਾ ਲੱਗ ਚੁੱਕਾ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਪਿੰਡ ਦੇ ਵਿੱਚ ਸਰਪੰਚ ਨੇ ਤੇ ਉਹਦੇ ਸਾਥੀਆਂ ਨੇ ਉੱਧੜ ਧੁੰਮੀ ਚੁੱਕੀ ਹੋਈ ਸੀ ਔਰ ਪੁਲਿਸ ਨੇ ਕੋਸ਼ਿਸ਼ ਕੀਤੀ, ਨਿਤ ਦਿਹਾੜੇ ਉਹਦਾ ਨਵੇਂ ਤੋਂ ਨਵਾਂ ਕਾਰਨਾਮਾ ਸਾਹਮਣੇ ਆਉਂਦਾ ਰਿਹਾ ਤੇ ਜੋ ਬੀਤੀ ਰਾਤ ਉਹਨੇ ਅੰਜਾਮ ਦਿੱਤਾ ਆ, ਹੁਣ ਨਿੰਦਾ ਨੁੰਦਾ ਦੇ ਨਾਲ ਨਹੀਂ ਸਰਦਾ। ਹੈਰਾਨੀ ਦੀ ਗੱਲ ਹੈ ਕਿ ਪ੍ਰਸ਼ਾਸਨ ਨੂੰ ਆਪਣੇ ਮੁਲਾਜ਼ਮ ਦੇ ਨਾਲ, ਆਪਣੇ ਅਧਿਕਾਰੀ ਦੇ ਨਾਲ, ਆਪਣੇ ਕਰਮਚਾਰੀ ਦੇ ਨਾਲ ਖੜਨ ਦੀ ਥਾਂ ਤੇ ਕਿਸੇ ਨਾ ਕਿਸੇ ਤਰੀਕੇ ਦਾ ਨਾਲ ਅਜਿਹਾ ਨਜ਼ਰ ਆ ਰਿਹਾ ਹੈ ਕਿ ਉਹਨਾਂ ਨੂੰ ਸੱਤਾਧਾਰੀ ਧਿਰ ਦੇ ਨਾਲ ਜੁੜੇ ਹੋਏ ਸਰਪੰਚ ਦਾ ਨਾਂ ਲੈਂਦਿਆਂ ਹੋਇਆਂ ਵੀ ਡਰ ਲੱਗਦਾ, ਕਿੱਥੇ ਜਾਵਾਂਗੇ। ਔਰ ਮੈਂ ਅੱਜ ਆਪਣੇ ਪਰਿਵਾਰ ਦੇ ਨਾਲ ਸਰਦਾਰ ਕਸ਼ਮੀਰ ਸਿੰਘ ਜੀ, ਜਿਹੜੇ ਸਾਡੇ ਠੇਸ ਰਹਾਲੀ ਜਿਹੜੀ ਵਲਟੋਹਾ ਪਿੰਡ ਦੀ ਇੱਕ ਪੰਚਾਇਤ ਹੈ, ਉਹਨਾਂ ਦੇ ਨਾਲ ਹੁਣੇ ਦੁੱਖ ਸਾਂਝਾ ਕਰਕੇ ਨਿਕਲਿਆ ਹੈ। ਬੜਾ ਭਾਵੁਕ ਮਾਹੌਲ ਹੈ, ਬੜਾ ਸੌਖਾ ਸੀ ਜੱਟ, ਅੱਜ ਉਹਦਾ ਲੱਕ ਟੁੱਟ ਗਿਆ ਤੇ ਸਾਡੇ ਸਾਰਿਆਂ ਵਾਸਤੇ ਵੀ ਬੜੀ ਪੀੜਾ ਆ, ਇੱਕ ਚੀਸ ਹੈ। ਔਰ ਦੂਜੇ ਬੰਨੇ ਦੇਖੋ ਤੁਸੀਂ, ਇੱਕ ਬੰਨੇ ਪੁਲਿਸ ਵੀ ਸੁਰੱਖਿਅਤ ਨਹੀਂ ਤੇ ਦੂਜੇ ਬੰਨੇ ਆਪਣੇ ਘਰ ਦੇ ਵਿੱਚ ਜਿੱਥੇ ਹਰ ਕੋਈ ਸੁਰੱਖਿਅਤ ਮਹਿਸੂਸ ਕਰਦਾ ਹੈ, ਤੇ ਹਲਕਾ ਖਡੂਰ ਸਾਹਿਬ ਦੇ ਦੂਜੇ ਪਿੰਡ ਕੰਗ ਦੇ ਵਿੱਚ ਬੀਤੇ ਦਿਨ ਇੱਕ ਅੰਮ੍ਰਿਤਧਾਰੀ ਬੀਬੀ ਜਿਹੜੀ ਹੈ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਬੈਠ ਕੇ ਸਹਿਜ ਪਾਠ ਕਰ ਰਹੀ ਸੀ, ਉਹਨੂੰ ਤਾਬਿਆ ਬੈਠੀ ਨੂੰ ਜਿਹੜਾ ਹੈ ਕਤਲ ਕਰ ਦਿੱਤਾ ਜਾਂਦਾ ਹੈ। ਤੇ ਕੀ ਇਹਦੇ ਬਾਰੇ ਕਹਾਂਗੇ ਭਗਵੰਤ ਮਾਨ ਜੀ? ਇਹ ਦਿੱਲੀ ਵਾਲਿਆਂ ਨੂੰ ਕੋਈ ਲੈਣ ਦੇਣ ਨਹੀਂ ਪੰਜਾਬ ਦੇ ਨਾਲ, ਢੱਠੇ ਖੂਹ 'ਚ ਜਾਵੇ ਪੰਜਾਬ, ਚਾਹੇ ਕੇਜਰੀਵਾਲ ਹੈ, ਚਾਹੇ ਸਿਸੋਦੀਆ ਹੈ, ਚਾਹੇ ਜੈਨ ਹੈ, ਚਾਹੇ ਨਈਅਰ ਹੈ, ਚਾਹੇ ਵੈਭਵ ਕੁਮਾਰ ਹੈ, ਜਾਂ ਹੋਰ ਜਿਹੜੀ ਇੱਥੇ ਸੈਂਕੜਿਆਂ ਦੀ ਤਾਦਾਦ 'ਚ ਇੱਥੇ ਫੌਜ ਆ ਚੁੱਕੀ ਹੈ। ਇਹ ਪੰਜਾਬ ਪੰਜਾਬੀਆਂ ਦਾ ਆ, ਪੰਜਾਬੀਆਂ ਬਾਰੇ ਸੋਚੋ। ਇਹਨਾਂ ਨੇ ਲੁੱਟ-ਪੁੱਟ ਕੇ ਇੱਥੋਂ ਚਲੇ ਜਾਣਾ ਹੈ, ਇਹਨਾਂ ਦੀ ਖਿਦਮਤਦਾਰੀ 'ਚ ਨਾ ਲੱਗੇ ਰਹੋ, ਪੰਜਾਬ ਵਾਲੇ ਪਾਸੇ ਵੀ ਧਿਆਨ ਦਿਓ। ਅੱਜ ਪੰਜਾਬ ਜਿਸ ਕਗਾਰ ਤੇ ਚਲਾ ਗਿਆ ਹੈ, ਜਿਸ ਬਾਪ ਦਾ ਪੁੱਤ ਜਿਹੜਾ ਆ ਅਣਿਆਈ ਮੌਤੇ ਪੁਲਿਸ ਦੀ ਡਿਊਟੀ ਦਾ ਫਰਜ਼ ਨਿਭਾਉਂਦਿਆਂ ਹੋਇਆਂ ਅੱਜ ਤੁਰ ਗਿਆ ਆ, ਔਰ ਜਿਨ੍ਹਾਂ ਬੱਚਿਆਂ ਦਾ ਬਾਪ ਤੁਰ ਗਿਆ ਆ, ਔਰ ਦੂਜੇ ਬੰਨੇ ਉਹ ਅੰਮ੍ਰਿਤਧਾਰੀ ਬੀਬੀ ਜਿਹੜੀ ਹੈ, ਨੌਜਵਾਨ ਅਜੇ ਜ਼ਿੰਦਗੀ ਦੇ ਉਸ ਮੋੜ ਤੇ ਸੀ, ਉਹ ਜਿਸ ਕਦਰ ਜਿਹੜਾ ਉਹਦਾ ਕਤਲ ਕੀਤਾ ਗਿਆ ਆ, ਕੀ ਮੈਸੇਜ ਦੇਣਾ ਚਾਹੁੰਦੇ ਜੀ ਤੁਸੀਂ? ਤੁਹਾਡਾ ਇਹ ਐਲਾਨ ਕਿ ਮੈਂ 1 ਕਰੋੜ ਰੁਪਈਆ ਦੇਵਾਂਗਾ, ਇਹ ਗੱਲਾਂ ਜਿਹੜੀਆਂ ਨੇ ਲੋਕਾਂ ਨੂੰ ਜਾਨ ਮਾਲ ਸੁਰੱਖਿਅਤ ਚਾਹੀਦੀ। ਨੰਬਰ 1 ਤੇ ਜਾਨ, 2 ਨੰਬਰ ਤੇ ਮਾਲ। ਤੇ ਮਾਲ ਤੇ ਇੱਥੇ ਸੁਰੱਖਿਅਤ ਹੈ ਹੀ ਨਹੀਂ, ਜਾਨ ਵੀ ਜਿਹੜੀ ਹੁਣ ਖੇਡ ਬਣ ਗਈ ਹੈ। ਤੁਹਾਡੇ ਕਰੋੜ ਨੂੰ ਕਿਸੇ ਨੇ ਚੱਟਣਾ ਹੈ? ਸਾਡਾ ਬੱਚਾ ਲਿਆਣ ਦਿਓ ਤੇ ਤੁਹਾਨੂੰ 2 ਕਰੋੜ ਦੇ ਦਾਂਗੇ। ਰੋਹ ਆਉਂਦਾ ਯਾਰ, ਗੁੱਸਾ ਆਉਂਦਾ ਹੈ। ਪਤਾ ਨਹੀਂ ਤੁਸੀਂ ਬੇਸ਼ਰਮ ਕਿੱਥੋਂ ਹੋ ਗਏ ਜੀ। ਕਿਰਪਾ ਕਰੋ, ਪੰਜਾਬ ਵਾਲੇ ਪਾਸੇ ਧਿਆਨ ਦਿਓ, ਸਾਡੇ ਬੱਚੇ ਨੂੰ ਚਰਨਜੀਤ ਸਿੰਘ ਸਬ ਇੰਸਪੈਕਟਰ ਨੂੰ ਇਨਸਾਫ ਦਿਓ।